ਦੇਸ਼ ਭਾਰ ਵਿੱਚ ਕਲਕੱਤਾ ਦੀ ਟ੍ਰੇਨੀ ਮਹਿਲਾ ਡਾਕਟਰ ਦੀ ਬਲਾਕ杀 ਅਤੇ ਹੱਤਿਆ ਤੋਂ ਬਾਅਦ ਰਾਤੀ ਡਿਊਟੀ ਤੇ ਹਸਪਤਾਲਾਂ ਵਿੱਚ ਤਾਇਨਾਤ ਸਿਹਤ ਅਮਲੇ ਦੀਆਂ ਮਹਿਲਾ ਕਰਮਚਾਰਨਾਂ ਤੇ ਲੇਡੀ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਉੱਠਨੇ ਸ਼ੁਰੂ ਹੋ ਗਏ ਨੇ। ਘਟਨਾ ਤੋਂ ਬਾਅਦ ਕੁਝ ਹਸਪਤਾਲਾਂ ਨੇ ਰਾਤ ਦੇ ਸਮੇਂ ਮਹਿਲਾ ਵਾਰਡਾਂ ਵਿੱਚ ਸੁਰੱਖਿਆ ਵੀ ਵਧਾ ਦਿੱਤੀ ਹੈ ਪਰ ਗੁਰਦਾਸਪੁਰ ਦੇ ਜ਼ਿਲ੍ਹਾ ਹੈੱਡਕੁਆਰਟਰ ਦੇ ਵਿੱਚ ਸਥਿਤ ਸਿਵਲ ਹਸਪਤਾਲ ਬਬਰੀ ਵਿੱਚ ਰਾਤ ਨੂੰ 10 ਵਜੇ ਸਾਡੇ ਪੱਤਰਕਾਰ ਰੋਹਿਤ ਗੁਪਤਾ ਵੱਲੋਂ ਰਿਅਲਿਟੀ ਚੈੱਕ ਕੀਤਾ ਗਿਆ ਤਾਂ ਹੈਰਾਨੀਜਨਕ ਖੁਲਾਸਾ ਹੋਇਆ ਕਿ ਇਸ 100 ਬੈੱਡ ਵਾਲੇ ਜ਼ਿਲ੍ਹਾ ਪਧਰੀ ਹਸਪਤਾਲ ਦੇ ਵਿੱਚ ਰਾਤ ਦੇ ਸਮੇਂ ਸਿਰਫ ਇੱਕ ਪੁਲਿਸ ਦਾ ਸੁਰੱਖਿਆ ਕਰਮਚਾਰੀ ਹੀ ਤਾਇਨਾਤ ਹੁੰਦਾ ਹੈ। ਸਿੰਨ ਮੰਜ਼ਿਲਾ ਹਸਪਤਾਲ ਵਿੱਚ ਦੌੜ-ਦੌੜ ਕੇ ਉਹ ਇਕੱਲਾ ਕਿਵੇਂ ਪੂਰੇ ਹਸਪਤਾਲ ਦੀ ਸੁਰੱਖਿਆ ਕਰ ਪਾਵੇਗਾ? ਪਿਛਲੇ ਦਿਨੀ ਹਸਪਤਾਲ ਵਿੱਚ ਰਾਤ ਨੂੰ ਹੀ ਲੜਾਈਆਂ ਦੀਆਂ ਕਈ ਘਟਨਾਵਾਂ ਵੀ ਵਾਪਰੀਆਂ ਤੇ ਹਸਪਤਾਲ ਵਿੱਚ ਰਾਤ ਦੇ ਸਮੇਂ ਡਿਊਟੀ ਤੇ ਤਾਇਨਾਤ ਮਹਿਲਾ ਡਾਕਟਰਾਂ ਤੇ ਕਰਮਚਾਰੀਆਂ ਦਾ ਵੀ ਕਹਿਣਾ ਹੈ ਕਿ ਰਾਤ ਨੂੰ ਜ਼ਿਆਦਾਤਰ ਮਰੀਜ਼ਾਂ ਦੇ ਰਿਸ਼ਤੇਦਾਰ ਨਸ਼ੇ ਦੀ ਹਾਲਤ ਦੇ ਵਿੱਚ ਹੁੰਦੇ ਨੇ ਹਸਪਤਾਲ ਵਿੱਚ ਹਰ ਰੋਜ਼ ਰਾਤ ਨੂੰ ਡਿਊਟੀ ਤੇ ਤਾਇਨਾਤ ਦੋ ਮਹਿਲਾ ਡਾਕਟਰ ਤੇ 30 ਦੇ ਕਰੀਬ ਹੋਰ ਮਹਿਲਾ ਕਰਮਚਾਰਨਾ ਹੁੰਦੀਆਂ ਨੇ ਹਾਲਾਂਕਿ ਹਰ ਰੋਜ਼ ਡਿਊਟੀ ਬਦਲ ਜਾਂਦੀ ਹੈ ਉਹਨਾਂ ਦਾ ਕਹਿਣਾ ਹੈ ਕਿ ਹਸਪਤਾਲ ਵਿੱਚ ਡਿਊਟੀ ਤੇ ਤਾਇਨਾਤ ਇੱਕ ਪੁਲਿਸ ਕਰਮਚਾਰੀ ਇਕੱਲਾ ਲੇਡੀ ਸਟਾਫ ਦੀ ਸੁਰੱਖਿਆ ਨਹੀਂ ਕਰ ਸਕਦਾ ਇਸ ਲਈ ਕੋਲਕਾਤਾ ਦੀ ਘਟਨਾ ਤੋਂ ਬਾਅਦ ਇੱਥੇ ਸੁਰੱਖਿਆ ਵਧਾਉਣ ਦੀ ਬੇਹੱਦ ਜ਼ਰੂਰਤ ਮਹਿਸੂਸ ਹੋ ਰਹੀ ਹੈ ਜਾਂਦੀ ਹੈ ਪਰ ਗਿਣਤੀ ਇੰਨੀ ਹੀ ਰਹਿੰਦੀ ਹੈ ਉਹਨਾਂ ਦਾ ਕਹਿਣਾ ਹੈ ਕਿ ਹਸਪਤਾਲ ਵਿੱਚ ਡਿਊਟੀ ਤੇ ਤਾਇਨਾਤ ਇੱਕ ਪੁਲਿਸ ਕਰਮਚਾਰੀ ਇਕੱਲਾ ਲੇਡੀ ਸਟਾਫ ਦੀ ਸੁਰੱਖਿਆ ਨਹੀਂ ਕਰ ਸਕਦਾ ਇਸ ਲਈ ਕਲਕੱਤਾ ਦੀ ਘਟਨਾ ਤੋਂ ਬਾਅਦ ਇੱਥੇ ਸੁਰੱਖਿਆ ਵਧਾਉਣ ਦੀ ਬੇਹੱਦ ਜ਼ਰੂਰਤ ਮਹਿਸੂਸ ਹੋ ਰਹੀ ਹੈ ਹਾਂਜੀ ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ ਮੈਂ ਜੂਨੀਅਰ ਰੈਜ਼ੀਡੈਂਟ ਆ ਪੀਡੀਆਟ੍ਰਿਕ ਵਾਰਡ ਚ ਤੇ ਇਸ ਟਾਈਮ ਤੇ ਹਜੇ 10:30 ਦਾ ਟਾਈਮ ਹੋਇਆ ਹੈ ਤੇ ਮੈਨੂੰ ਉੱਥੇ نیچے ਕਾਲ ਆਈ ਸੀ ਬੱਚਾ ਚੈੱਕ ਕਰਨ ਮੈਂ ਦੇਖਣ ਆਈ ਸੀ ਮਸਿਆ ਮਾ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ ਅਗਰ ਰਿਕਵਾਰਡ ਚ ਦੂਸਰੀ ਵਾਰਡ ਚ ਆਣਾ ਪੈ ਰਿਹਾ ਤੇ ਰਸਤੇ ਵਿੱਚ ਕੁਝ ਇਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ ਕੁਝ ਕਮੈਂਟ ਵੱਧ ਹੀ ਕਰਦੇ ਹੈ ਫਾਲਤੂ ਦਾ ਬੋਲ ਕੇ ਜਾਂਦੇ ਇੱਕ ਤਾਂ ਸੀਸੀਟੀਵੀ ਟੈਗ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਹੈ ਬਸ ਐਟ ਲੀਸਟ ਇੱਕ ਵਾਰਡ ਚ ਇੱਕ ਗਾਡ ਹੋਣਾ ਚਾਹੀਦਾ ਕਿੰਨੇ ਵਾਰਡ ਨੇ ਟੋਟਲ ਇੱਥੇ ਸਰਜਿਕਲ ਵਾਰਡ ਹੈ ਮੈਡੀਸਿਨ ਵਾਰਡ ਹੈ ਬੱਚਿਆਂ ਵਾਲੀ ਵਾਰਡ ਹੈਗੀ ਹੈ ਲੇਬਰ ਰੂਮ ਹੈਗਾ ਹੈ ਐਮਰਜੈਂਸੀ ਆ ਗਈ ਹੈ ਹਾਂਜੀ ਐਟ ਲੀਸਟ ਕੋਈ ਐਸੀ ਕਰਨਾ ਹੋਈ ਹੋਏ ਕਿ ਲੱਗਦਾ ਹੋਏ ਇਨਸੈਕਿਉਰ ਫੀਲ ਕੀਤਾ ਹੋਏ ਹਾਂਜੀ ਇੱਕ ਵਾਰ ਪੇਸ਼ੈਂਟ ਇੱਕ ਡਰੰਕ ਸੀਗਾ ਪੇਸ਼ੈਂਟ ਦੇ ਅਟੈਂਡੈਂਟ ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ ਚ ਬਾਹਰ ਜਾ ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ ਫालतू ਬੋਲਣਾ ਸਟਾਰਟ ਕਰ ਦਿੱਤਾ ਸੀ ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ ਸਟਾਫ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਹੈ ਐਸਮੋਸਰ ਨੂੰ ਉਸ ਤੋਂ ਬਾਅਦ ਲੱਗਿਆ ਨਹੀਂ ਕੋਈ ਸਿਕਿਉਰਿਟੀ ਦਾ ਰੇਵਨ ਵਧਣਾ ਚਾਹੀਦਾ ਮੀ ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ ਤੇ ਮੌਜੂਦ ਆ ਆਪਣੇ ਇੱਕ ਗਾਰਡ ਹੈਗੇ ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ ਤੁਹਾਡੇ ਹਿਸਾਬ ਨਾਲ ਨਾਲ ਇੱਕ ਮਹਿਲਾ ਬਸ ਇਹ ਹालतੂ ਫालतੂ ਜਿਹੜੇ ਰਾਤ ਨੂੰ ਡਰੰਕ ਕਰਕੇ ਆਉਂਦੇ ਹੈਗੇ ਪੇਸ਼ੈਂਟ ਉਹਨਾਂ ਦਾ ਥੋੜਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਫੀਮੇਲ ਸਟਾਫ ਲਈ ਕਹਿੰਦੇ ਜੇ ਗਾਰਡ ਕਰਾਓ ਤਾਂ ਤੁਸੀਂ ਕਿਸੇ ਨੂੰ ਮਨਾ ਕਰਦੇ ਤਾਂ ਉਹ ਨਹੀਂ ਆਉਣਗਾ ਪਰ ਉਹ ਨਹੀਂ ਮੰਨਦੇ ਹੈਗੇ ਨਹੀਂ ਮੰਨਦੇ ਕੋਈ ਨਹੀਂ ਮੰਨਦਾ ਕੀ ਮੰਗਾ ਕੀਤਾ ਬਸ ਆਹੀ ਮੰਗੇ ਹੈ ਕਿ ਇੱਕ ਹਰ ਇੱਕ ਪੋਰਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ ਇਹ ਐਸਆਈ ਭਪਿੰਦਰ ਸਿੰਘ ਇਹ ਸਰ ਮੇਰੀ ਅੱਸ ਤੋਂ ਸਵੇਰੇ 8 ਵਜੇ ਤੱਕ ਹੁੰਦੀ ਆ ਉਸ ਤੋਂ ਬਾਅਦ ਉਸ ਤੋਂ ਬਾਅਦ ਰੈਸਟ ਹੁੰਦੀ ਐ ਸਰ ਸ਼ਾਮ ਨੂੰ ਫੇਰ 8 ਵਜੇ ਰੋਟੀ ਆ ਜਾਂਦੀ ਆ ਕਿੰਨੇ ਗਾਰਡ ਜੀ ਆਖਦਾ ਸਿੰਗਲ ਹੀ ਜੈਂਸਰ ਆ ਮਤਲਬ ਰਾਤ ਨੂੰ ਕਰਦਾ ਹੀ ਹੁੰਦਾ ਜਿਹਨੇ ਦੋ ਹੁੰਦੇ ਲੱਗਦਾ ਕਿ ਮੁਕਮਲ ਐ ਮਤਲਬ ਨਹੀਂ ਸਰ ਘਟੋ ਘਟਾ ਰਾਤ ਨੂੰ ਦੋ ਬੰਦੇ ਹੋਣੇ ਚਾਹੀਦੇ ਆ ਗਾਰਡ ਨੂੰ ਦੋ ਹਾਂ ਘਟੋ ਘਟਾ ਦੋ ਬੰਦੇ ਕਿੰਨੇ ਲੜਾਈ ਝਗੜਾ ਦਾ ਸਰ ਤਿੰਨ ਚਾਰ ਚ ਰੋਜ਼ ਆਉਣੀ ਆਉਣੀ ਲਾਜ਼ਮੀ ਹੈ। ਕੋਈ ਰਾਤ ਸੁਪੀ ਨਾ। ਇੰਨੀ ਆਵਾੜ ਹੈ ਕਦੇ ਉੱਤੇ ਕਦੇ ਥੱਲੇ ਦੋਨੋਂ ਦਾ ਜਿਮਨਾ ਕਿੱਦਾਂ ਸਰੇਗਾ। ਜਦ ਇਹ ਨਾ ਸਰ ਦੋ ਬੰਦੇ ਹੋਣਾ ਇਹ ਵੀ ਥੋੜਾ ਜਿਹਾ ਬੰਦਾ ਇੱਕ ਰਿਲੈਕਸ ਹੋ ਜਾਂਦਾ ਮਾੜਾ ਮੁੰਡਾ। ਇਹ ਜੇ ਕਦੇ ਨੂੰ ਉੱਠੀ ਰਹਿਣਾ ਮੈਂ ਇਦਾਂ ਡੈਰੀ ਫੜ ਕੇ ਸਾਰੀ ਰਾਤ ਦੌੜਾਂ ਰਹੀਂਗਾ। ਕਦੀ ਇਦਾਂ ਇਹ ਤੁਹਾਡਾ ਨੀ ਹੁਬਤ ਵੀ ਜੀ ਕੀਤੀ ਵੀ ਤੜਦੇ ਹਾਂ ਮੈਂ ਕੋਸ਼ਿਸ਼ ਕੀਤੀ ਹੋਈ। ਇਹ ਤੇ ਰਾਤ ਰੋਜ਼ ਦਾ ਹੀ ਕੰਮ ਆ ਸਰ। ਕੋਈ ਲੜਾਈ ਹੁੰਦੀ ਆ। ਆਇ ਇਥੇ ਰਾਤ ਪੀ ਕੇ ਆ ਜਾਂਦੇ ਆ ਛਟਾ ਛਟਾ ਬੋਗ ਲਾਉਂਦੇ ਆ ਉਹਦੋਂ ਨਾ ਮਹ ਪਰ ਕਿਹੜਾ ਗੱਲ ਪੈ ਜਾਂਦੀ ਲੋਕ ਨੂੰ ਵੇਖੋ ਜੀ ਜਿੰਨਾ ਮਰਜ਼ੀ ਤੁਸੀਂ ਪਿਆਰ ਨਾਲ ਸਮਝਾਓ ਲੋਕ ਆਪਣੀ ਅੜੀ ਤੇ ਅੜੇ ਰਹਿੰਦੇ ਆ ਹਾਂਜੀ ਭਾਜੀ ਮੈਂ ਆਸਾ ਸਟਾਫ ਆ ਮੈਂ ਲੇਬਰ ਰੂਮ ਚ ਜੌਬ ਕਰਦੀ ਆ ਮੈਨੂੰ ਇੱਥੇ 4-5 ਸਾਲ ਹੋ ਗਏ ਆ ਆਇਆ ਨੂੰ ਪੰਜ ਇਥੇ ਦੇਲੀ ਦੂਜੇ ਤੀਜੇ ਦਿਨ ਤੇ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਆ ਕਿਉਂਕਿ ਇਥੇ ਲੇਬਰ ਰੂਮ ਆ ਇੱਕ ਮਰੀਜ਼ ਨਾਲ ਘਟੋ ਘਟ ਬੋਤੇ ਨਹੀਂ 4-5 ਜਣੇ ਆਦਮੀ ਆਣਗੇ ਚਲੋ ਲੇਡੀ ਤੇ ਇੱਕ ਅੱਧੀ ਹੁੰਦੀ ਆ ਪਰ ਉਹਨਾਂ ਆਦਮੀਆਂ ਚ 1-2 ਜਣੇ ਨੇ ਰਾਤ ਨੂੰ ਸਰਾਵ ਪੀ ਕੇ ਹੀ ਆਂਦੇ ਆ ਕਮੈਂਟ ਭਾਜੀ ਤੇ ਚਲੋ ਇੰਨੀ ਬਹੁਤੀ ਨਹੀਂ ਕਦੇ ਪਰ ਜਿਹੜੇ ਸ਼ਰਾਬੀ ਬੰਦੇ ਬਹਿਸ ਕਰਦੇ ਨੇ ਸਾਡੇ ਨਾਲ ਕੁਝ ਵੀ ਗੱਲ ਬਹਿਸ ਨੂੰਗੇ ਵੀ ਅਸੀਂ ਕਿਸ ਤਰ੍ਹਾਂ ਫੋਨ ਕਰਵਾ ਦਾਂਗੇ ਉਪਰੋਂ ਇਦਾਂ ਕਰ ਦਾਂਗੇ ਤੁਹਾਡੀ ਇੱਥੇ ਕੀ ਵੈਲਿਊ ਆ ਹੁੰਦਾ ਬਹਿਸ ਵਸਾਈ ਤੇ ਹੁੰਦੀ ਆ ਪਰ ਐਂ ਵੀ ਥੋੜਾ ਡਰ ਜਨ ਨੇ ਚੁੱਪ ਕਰ ਜਨ ਨੇ ਆ ਵੀ ਚਲੋ ਜੇ ਕਿਤੇ ਲੋਡ ਪੈਂਦੇ ਫਿਰ ਸਾਡੇ ਇੱਥੇ ਜਿਹੜੇ ਇੱਕ ਭਾਜੀ ਹੈਗੇ ਆ ਪੁਲਿਸ ਵਾਲੇ ਉਹਨਾਂ ਨੂੰ ਫਿਰ ਕਈ ਵਾਰੀ ਬੁਲਾ ਲਈਦਾ ਹੀ ਹੋ ਬਸ ਇੰਨਾ ਕੀ ਕਰ ਸਕਦੇ ਐਸੀ ਕੱਟਣਾ ਯਾਦ ਹੋਏ ਕਿ ਤੁਹਾਡੇ ਨਾਲ ਵੀ ਮਿਸ ਹੋਇਆ ਤੇ ਹੁੰਦਾ ਸਰ ਕਈ ਵਾਰੀ ਕਈ ਵਾਰੀ ਹੁੰਦਾ ਹੀ ਇਹ ਹੈ ਵੀ ਬੰਦ ਕੱਟ ਲੋਕੀ ਬੋਲ ਜੰਦੇ ਬਹੁਤ ਜ਼ਿਆਦਾ ਬੰਦ ਕੱਟ ਬੋਲ ਜੰਦੇ ਆ ਪਿੱਟਾ ਤੁਸੀਂ ਇੱਥੇ ਕੀ ਆ ਆਹੀ ਤੇ ਅੱਧਾ ਕਰ ਦਾਂਗੇ ਤੁਹਾਨੂੰ ਇਦਾਂ ਕਰ ਦਾਂਗੇ ਕਦੀ ਕੰਪਲੇਂਟ ਕੀਤੀ ਗਈ ਤੁਹਾਡੇ ਨੂੰ ਪੰਜ ਸਾਲ ਤੋਂ ਥੋੜੀ ਬਦੀ ਪਤਾ ਹੀ ਸਾਰਿਆਂ ਨੂੰ ਇੱਥੇ ਉੱਪਰ ਤੱਕ ਹੈ ਪਤਾ ਹੀ ਐਡਮਿਨ ਨੂੰ ਪਤਾ ਹੀ ਆ ਵੀ ਇੱਥੇ ਆਵਲੀ ਪ੍ਰੋਬਲਮ ਆਉਂਦੀਆਂ ਹੀ ਰਹਿੰਦੀਆਂ ਆ ਹੀ ਉਹ ਕਿ ਮੋਸਟਲੀ ਜ਼ਿਆਦਾ ਰਾਤ ਨੂੰ ਇੱਥੇ ਲੇਡੀ ਸੀ ਸਟਾਫ ਹੁੰਦਾ ਹੀ ਉਹ ਕੀ ਮੰਗੇ ਤੁਹਾਡੇ ਸੈਕਿਉਰਟੀ ਨੂੰ ਲੈ ਕੇ ਕੀ ਸਪੋਰਟ ਸਾਰੇ ਆਹੀ ਆ ਵੀ ਕੋਟੋਕਰ ਪਾਂਛੇ ਜਾਣੇ ਤੇ ਪੁਲਿਸ ਵਾਲੇ ਗਾਰਡ ਹੋਣੇ ਚਾਹੀਦੇ ਰਹੋਣੇ ਚਾਹੀਦੇ ਜ਼ਰੂਰ ਕਿਉਂਕਿ ਸਾਡੇ ਕੋਲ ਇੱਥੇ ਸਟੂਡੈਂਟ ਬੱਚੇ ਸਾਡੇ ਕੋਲ ਬਹੁਤ ਆ 15 20 ਜਾਣੇ ਸਟੂਡੈਂਟ ਬੱਚੇ ਹੁੰਦੇ ਆ ਹਾਂ ਹਾਂ ਤੁਹਾਨੂੰ ਪਤਾ ਹੀ ਹੈ ਛੋਟੇ ਛੋਟੇ ਬੱਚੇ ਆ ਸਾਰੇ ਹੈ ਵੀ ਅਨ ਮੈਡਮ ਬੇਟੀਆਂ ਸਾਰੀਆਂ ਤੇ ਅਹੀਂ ਵੀ ਇੱਥੇ ਡਰ ਜੰਨੇ ਆ ਕਿ ਉਹਨਾਂ ਨੂੰ ਦੇਖਭਾਲ ਕਰੀਏ ਜਾਂ ਅਹੀਂ ਆਪਣੀ ਡਿਊਟੀ ਕਰੀਏ ਇੱਥੇ